ਬਲੀ ਸਿੰਘ ਨੇ ਆਪਣੇ ਸਾਥੀਆਂ ਨਾਲ ਵਿਚਾਰ ਕਰਕੇ ਪੱਕਾ ਫੈਸਲਾ ਕਰ ਲਿਆ ਕਿ ਈਰਾਨਗੜ੍ਹ ਦੇ ਹੀਰਾ ਲਾਲ ਖੱਤਰੀ ਨੂੰ ਲੁੱਟ ਕੇ ਲਿਆਉਣਾ ਹੈ। ਕਿਵੇਂ ਚੱਲੇ ਜਾ ਰਹੇ ਹੈ, ਆਓ ਅੱਗੇ ਸੁਣੀਏ। ਕਰਕੇ ਠੀਕ ਦਲੀਲ ਨੂੰ ਤੁਰੇ ਸੂਰਮੇ ਫੇਰ, ਚੱਲੇ ਜਾਣ ਸੰਗ ਮੌਜ ਦੇ ਨਾਹੇ ਲਗਾਵਣ ਦੇਰ। ਚੱਲੋ ਚੱਲ ਈਰਾਨ ਗੜ੍ਹ ਵੱਲ ਜਾਂਦੇ, ਦੱਸਾਂ ਖੋਲ੍ਹ ਕੇ ਹੋਰ ਹਵਾਲ ਯਾਰਾ। ਚੱਲੇ ਗਰਜ ਕੇ ਸੂਰਮੇ ਕੇਰ ਵਾਂਗੂ, ਹੱਥੀਂ ਪਕੜ ਸ਼ਮਸ਼ੀਰ ਤੇ ਢਾਲ ਯਾਰਾ। ਕੋਈ ਆਖਦਾ ਸ਼ਹਿਰ ਮੈਂ ਕਹਿਰ ਪਾਵੋ, ਕੋਈ ਆਖਦਾ ਦਗੇ ਦੀ ਚਾਲ ਯਾਰਾ। ਕੋਈ ਆਖਦਾ ਹੀਰੇ ਦੇ ਮੰਦਰਾਂ ਨੂੰ ਲੁੱਟ ਪੁੱਟ ਕੇ ਦੇਵਣੇ ਜਾਲ ਯਾਰਾ। ਕੋਈ ਆਖਦਾ ਲੋੜ ਕੀ ਫੂਕਣੇ ਦੀ, ਲੱਗੇ ਹੱਥ ਜੋ ਵੀਰ ਨੋ ਮਾਲ ਯਾਰਾ। ਦਿਲ ਆਵੰਦੀ ਆਖਦੇ ਬਾਤ ਮੂੰਹੋਂ, ਹੁੰਦੇ ਆਵੰਦੇ ਸਭੀ ਨਿਹਾਲ ਯਾਰਾ। ਅੱਗੇ ਆਏ ਕੇ ਰਾਹ ਮੈਂ ਦੇਖਦੇ ਕੀ, ਬੈਠਾ ਇੱਕ ਫਕੀਰ ਕਮਾਲ ਯਾਰਾ। ਜ਼ੋਰ ਸ਼ੋਰ ਦੇ ਨਾਲ ਵਿਰਲਾਪ ਕਰਦਾ, ਵਿੱਚ ਉਮਰ ਦੇ ਅਠਾਈਵੇਂ ਸਾਲ ਯਾਰਾ। ਰਿਹਾ ਕੱਪੜੇ ਫਾੜ ਸਰੀਰ ਉੱਤੋਂ, ਕਰਨ ਲੱਗਿਆ ਹਾਲ ਹੀ ਹਾਲ ਯਾਰਾ। ਬਲੀ ਸਿੰਘ ਵੀ ਆਏ ਨਜ਼ਦੀਕ ਪਹੁੰਚਾ, ਕੀਤਾ ਸੂਰਮੇ ਨੇ ਅੰਤ ਖਿਆਲ ਯਾਰਾ। ਘੋੜਾ ਰੋਕਤਾ ਆਣ ਕਿਸ਼ੋਰ ਚੰਦਾ, ਸਾਧੂ ਜਾਣ ਨਾ ਆਵੰਦਾ ਭਾਲ ਯਾਰਾ। ਅਟਕੇ ਆਣ ਕੇ ਨਾਲ ਦੇ ਚੋਰ ਸਾਰੇ, ਖੜਾ ਵੇਖਿਆ ਜਦੋਂ ਸਰਦਾਰ ਭਾਈ। ਬਲੀ ਸਿੰਘ ਫਕੀਰ ਦੇ ਪਾਸ ਜਾ ਕੇ ਹੱਥ ਜੋੜ ਕੇ ਕਰੇ ਜੋਹਾਰ ਭਾਈ। ਆਖੇ ਸੂਰਮਾ ਹੋਇਆ ਕੀ ਦੁੱਖ ਬਾਬਾ, ਆਖੇ ਸੂਰਮਾ ਹੋਇਆ ਕੀ ਦੁੱਖ ਬਾਬਾ, ਕਰੇ ਕਾਸ ਤੋਂ ਕੂਕ ਪੁਕਾਰ ਭਾਈ। ਸਾਰਾ ਖੋਲ ਹਵਾਲ ਤੂੰ ਦੱਸ ਮੈਨੂੰ, ਗੱਲੋਂ ਕਿਹੜੀਆਂ ਹੁਆ ਲਾਚਾਰ ਭਾਈ। ਹੋਵੇ ਰੋਗ ਤਾਂ ਢੋਲ ਵਜਾਏ ਦਈਏ, ਜਿਹਨੂੰ ਸੁਣੇ ਸਾਰਾ ਸੰਸਾਰ ਭਾਈ। ਬਿਨਾਂ ਦੱਸਿਆਂ ਰੋਗ ਨਾ ਦੂਰ ਹੋਵੇ, ਗੁਣੀ ਆਖਦੇ ਠੀਕ ਉਚਾਰ ਭਾਈ। ਚੰਗਾ ਦੱਸਣਾ ਦੁੱਖ ਹਰੇਕ ਤਾਈਂ, ਲਵੇ ਕੋਈ ਨਾ ਕੋਈ ਤਾਂ ਸਾਰ ਭਾਈ। ਛੇਤੀ ਆਖ ਨਾ ਦੇਰ ਦਾ ਕੰਮ ਕੋਈ, ਬਾਬਾ ਰੋਣੇ ਨੂੰ ਦਿਓ ਵਸਾਰ ਭਾਈ।
ਦੱਸੋ ਖੋਲ ਹਵਾਲ ਕਿਸ਼ੋਰ ਚੰਦਾ, ਦੱਸੋ ਖੋਲ ਹਵਾਲ ਕਿਸ਼ੋਰ ਚੰਦਾ। ਬਲੀ ਸਿੰਘ ਪੁੱਛੇ ਵਾਰ ਵਾਰ ਭਾਈ। ਜੋਗੀ ਆਖਦਾ ਸੁਣੋ ਜੀ ਬਾਤ ਮੇਰੀ, ਔਖਾ ਦੱਸਣਾ ਜੋ ਇਜ਼ਹਾਰ ਹੈ ਜੀ। ਇੱਕ ਫੌਜ ਈਰਾਨਗੜ੍ਹ ਪਾਸ ਬੈਠੀ, ਨਹੀਂ ਆਵੰਦਾ ਕੋਈ ਸ਼ੁਮਾਰ ਹੈ ਜੀ। ਕਈ ਰੋਜ਼ ਹੈ ਬੀਤ ਗਏ ਬੈਠਿਆਂ ਨੂੰ, ਰੂਪ ਸ਼ੇਰ ਦਾ ਜੋ ਪਹਿਰੇਦਾਰ ਹੈ ਜੀ। ਜੇਕਰ ਦੇਖ ਲੈ ਫੌਜ ਦੀ ਵੱਲ ਕੇਰਾਂ, ਸੋਈ ਹੋਸ਼ ਨੂੰ ਦੇਵੇ ਵਸਾਰ ਹੈ ਜੀ। ਹੋ ਪਤਾ ਨਹੀਂ ਜੋ ਆਏ ਨੇ ਚੱਲ ਕਿੱਥੋਂ, ਪਤਾ ਨਹੀਂ ਜੋ ਆਏ ਨੇ ਚੱਲ ਕਿੱਥੋਂ, ਜਾਣਾ ਕੌਣ ਸੀ ਦਸ਼ਾ ਸੁਧਾਰ ਹੈ ਜੀ। ਉਹਨਾਂ ਪਾਸ ਹੈ ਨਾਰ ਕਟਾਰ ਐਸੀ, ਕਿਹੜਾ ਕਰੇ ਤਾਰੀਫ ਉਚਾਰ ਹੈ ਜੀ। ਨਾਲ ਹੋਰ ਵੀ ਔਰਤਾਂ ਜਾਣ ਲੈ ਤੂੰ, ਮੈਨੇ ਦੇਖਿਆ ਦਿਲੋਂ ਵਿਚਾਰ ਹੈ ਜੀ। ਜਾਣੀ ਚੱਲੇ ਨੇ ਭਾਤ ਕੇ ਪੂਰਨੇ ਨੂੰ, ਹੋਏ ਦੇਖਦੇ ਨੂੰ ਦਿਨ ਚਾਰ ਹੈ ਜੀ। ਦੋਵੇਂ ਲੱਛਣਾਂ ਤੋਂ ਪ੍ਰਤੀਤ ਤੈਨੂੰ, ਦੋਵੇਂ ਲੱਛਣਾਂ ਤੋਂ ਪ੍ਰਤੀਤ ਮੈਨੂੰ, ਅੱਗੇ ਜਾਣ ਦਾ ਇੱਕ ਕਰਤਾਰ ਹੈ ਜੀ। ਜੰਗਲ ਦਿਸ਼ਾ ਨੂੰ ਜਾਣ ਜਾਂ ਫੌਜ ਵਿੱਚੋਂ, ਕੁੱਲ ਨਾਰੀਆਂ ਬੰਨ ਕਤਾਰ ਹੈ ਜੀ। ਵਾਂਗ ਤਾਰਿਆਂ ਦੇ ਕੁੱਲ ਮਾਤ ਪੂਰੇ, ਇੱਕੋ ਵਿੱਚ ਤਾਂ ਚੰਦ ਪਰਵਾਰ ਹੈ ਜੀ। ਵਾਂਗ ਤਾਰਿਆਂ ਦੇ ਕੁੱਲ ਮਾਤ ਮੂਹਰੇ, ਇੱਕੋ ਵਿੱਚ ਤਾਂ ਚੰਦ ਪਰਵਾਰ ਹੈ ਜੀ। ਉਹਨੂੰ ਹੰਸ ਕੁਮਾਰੀ ਤਮਾਮ ਕਹਿੰਦੇ, ਵਾਰ ਵਾਰ ਹੀ ਨਾਮ ਚਤਾਰ ਹੈ ਜੀ। ਜਦੋਂ ਦੇਖਿਆ ਦਾਸ ਨੇ ਰੂਪ ਉਹਦਾ, ਲਿਆ ਤੁਰਤ ਦਲਗੀਰੀ ਨੂੰ ਧਾਰ ਹੈ ਜੀ। ਨਹੀਂ ਸੱਤਿਆ ਹਾਲ ਦੇ ਦੱਸਣੇ ਦੀ, ਭੁੱਲ ਸਾਕ ਸਰਬੰਦ ਸੰਸਾਰ ਹੈ ਜੀ। ਹੋ ਬਿਨਾਂ ਉਸ ਦੇ ਮਿਲੇ ਨਾ ਚੈਨ ਮੈਨੂੰ, ਬਿਨਾਂ ਉਸ ਦੇ ਮਿਲੇ ਨਾ ਚੈਨ ਮੈਨੂੰ, ਆਵੇ ਕਹੇ ਤੇ ਦਾਸ ਕਿਸ਼ੋਰ ਉਚਾਰ ਹੈ ਜੀ। ਬਲੀ ਸਿੰਘ ਫਿਰ ਆਖਦਾ ਹੈ ਤੂੰ ਕੌਣ ਬਤਾਏ, ਪਤਾ ਬਤਾਵੇਂ ਸਾਫ ਜੇ ਦੇਵਾਂ ਨਾਰ ਮਲਾਏ।
ਜਾਤ ਪਾਤ ਆਪਣੀ ਕਹੋ ਐਨ ਧਰਮ ਸੇ ਲਾਏ, ਹਰਗਿਜ਼ ਬੋਲੀ ਝੂਠ ਨਾ ਸੱਚੀ ਕਹੀਂ ਸੁਣਾਏ। ਜਰਾ ਤੁਸੀਂ ਬੈਠ ਕੇ ਸੁਣੋ ਜੀ ਮਹਾਰਾਜ ਮੇਰੀ, ਤੁਹਾਡੇ ਮੂਹਰੇ ਝੂਠ ਤਾਈਂ ਬੋਲਣਾ ਹਰਾਮ ਹੈ। ਪਾਸ ਬਠਲਾ ਕੇ ਸ਼ੁਰੂ ਕਰਤਾ ਹਵਾਲਾ ਕਹਿਣਾ, ਆਖਦਾ ਜ਼ਬਾਨੋਂ ਕੇਲਾ ਗੜ੍ਹ ਮੇਰਾ ਗਾਮ ਹੈ। ਮਨੀ ਸਿੰਘ ਰਾਜੇ ਦਾ ਸਮਝ ਲੈਣਾ ਬਾਲਕਾ ਮੈਂ, ਜਿਹਦੇ ਪ੍ਰਤਾਪ ਤਾਈਂ ਜਾਣਦਾ ਤਮਾਮ ਹੈ। ਸੁਣੀ ਤੂੰ ਕਹਾਣੀ ਧਰ ਧੀਰਜ ਕਿਸ਼ੋਰ ਚੰਦਾ, ਭਰਨ ਰਿਆਸਤਾਂ ਅਨੇਕ ਸਾਡੇ ਦਾਮ ਹੈ। ਪੁੱਤਰ ਭੂਆ ਦਾ ਮੇਰਾ ਨਰ ਸੁਲਤਾਨ ਜਾਣ, ਸੁੱਤ ਮੈਨ ਪਾਲਕਾ ਸ਼ਹਿਰ ਇੰਦਰਗੜ੍ਹ ਦਾ। ਨਾਨਕੇ ਦੁਆਰ ਦਾ ਪਿਆਰ ਸੁਲਤਾਨ ਤਾਈਂ, ਦਿਨੋਂ ਦਿਨ ਮੇਰਾ ਤੇ ਪਿਆਰ ਉਹਦਾ ਚੜ੍ਹਦਾ। ਥੋੜ੍ਹਾ ਹੀ ਫਰਕ ਨੱਕੋ ਹਾਣ ਪ੍ਰਵਾਨ ਜਾਣ, ਇੱਕੋ ਜਗ੍ਹਾ ਰਿਹਾ ਸੀ ਹਮਾਰੇ ਨਾਲ ਪੜ੍ਹਦਾ। ਜਦੋਂ ਹੁਸ਼ਿਆਰ ਅਸੀਂ ਹੋ ਗਏ ਸੀ ਕਿਸ਼ੋਰ ਚੰਦਾ, ਉਸ ਵੇਲੇ ਸ਼ੌਂਕ ਦੀ ਗਲੇਲ ਹੱਥ ਫੜਦਾ। ਸੀਲ ਬਾਂਸ ਦੀ ਫੜ ਲਈ ਨਰ ਸੁਲਤਾਨ ਗਲੇਲ, ਪਨ ਘਟ ਉੱਪਰ ਜਾਏ ਕੇ ਕਰਦੇ ਉਲਟੇ ਖੇਲ। ਵੱਟ ਕੇ ਗਲੇਲੇ ਭਰ ਲੈਂਦਾ ਡੱਬ ਨੂੰ, ਜੋ ਬੰਦੇ ਜੋਸ਼ ਮੈਂ ਉਠਾਵੇ ਪੱਬ ਨੂੰ। ਸੁਣੋ ਜਰਾ ਲਾ ਕੇ ਜੀ ਖਿਆਲ ਕੰਨ ਦਾ, ਰੋਜ਼ ਪਨਹਾਰਾਂ ਦੇ ਘੜੇ ਜੋ ਭੰਨਦਾ। ਹੋ ਵੱਟ ਕੇ ਗਲੇਲੇ ਭਰ ਲੈਂਦਾ ਡੱਬ ਨੂੰ, ਵੱਟ ਕੇ ਗਲੇਲੇ ਭਰ ਲੈਂਦਾ ਡੱਬ ਨੂੰ, ਜੋ ਬੰਦੇ ਜੋਸ਼ ਮੈਂ ਉਠਾਵੇ ਪੱਬ ਨੂੰ। ਸੁਣੋ ਜਰਾ ਲਾ ਕੇ ਜੀ ਖਿਆਲ ਕੰਨ ਦਾ, ਰੋਜ਼ ਪਨਹਾਰਾਂ ਦੇ ਘੜੇ ਜੋ ਭੰਨਦਾ। ਜਦੋਂ ਚਿੱਲੇ ਛੱਡਦਾ ਗੁਲੇਲ ਝਾੜ ਕੇ, ਮਾਰ ਸਾਰ ਪਾਰ ਕੱਢਦਾ ਘੜੇ ਨੂੰ ਪਾੜ ਕੇ। ਹੋ ਜਦੋਂ ਚਿੱਲਾ ਝਾੜ ਕੇ, ਜਦੋਂ ਚਿੱਲੇ ਛੱਡਦਾ ਗੁਲੇਲ ਝਾੜ ਕੇ, ਸਾਰ ਪਾਰ ਕੱਢਦਾ ਘੜੇ ਨੂੰ ਪਾੜ ਕੇ, ਪੈਂਦਾ ਹੈ ਨਿਸ਼ਾਨਾ ਜੋ ਮਸ਼ੀਨ ਗੰਨ ਦਾ, ਰੋਜ਼ ਪਨਹਾਰਾਂ ਦੇ ਘੜੇ ਨੂੰ ਭੰਨਦਾ। ਦੋਨੋਂ ਪਾਸੀਂ ਧਾਰ ਜੀ ਚੱਲਣ ਲੱਗ ਜੇ, ਖੜੀ ਨਾਰ ਤਾਈਂ ਲੱਗਦੀ ਹੈ ਅੱਗ ਜੇ। ਹੋ ਜੈਸੇ ਦੁੱਖ ਝੱਲੇ ਬਾਲ ਪਚ ਬਚਪਨ ਦਾ, ਰੋਜ਼ ਪਨਹਾਰਾਂ ਦੇ ਘੜੇ ਨੂੰ ਭੰਨਦਾ। ਬਈ ਜੈਸੇ ਦੁੱਖ ਝੱਲੇ ਬਾਲ ਬਚਪਨ ਦਾ, ਜੈਸੇ ਦੁੱਖ ਝੱਲੇ ਬਾਲ ਬਚਪਨ ਦਾ, ਰੋਜ਼ ਪਨਹਾਰਾਂ ਦੇ ਘੜੇ ਨੂੰ ਭੰਨਦਾ। ਤੁਰ ਜਾਵੇ ਘਰ ਨੂੰ ਸੰਗਟ ਵੱਟ ਕੇ, ਡਰਦੀ ਨਾ ਦੇਵਦੀ ਜਵਾਬ ਹਟ ਕੇ। ਡਰ ਨਾ ਕਿਸ਼ੋਰ ਵੀ ਕਿਸੇ ਦਾ ਮੰਨਦਾ, ਰੋਜ਼ ਪਨਹਾਰਾਂ ਦੇ ਘੜੇ ਨੂੰ ਭੰਨਦਾ। ਹੋ ਰੋਜ਼ ਪਨਹਾਰਾਂ ਦੇ ਘੜੇ ਨੂੰ ਭੰਨਦਾ।